ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਨਿਰਮਾਣ ਦੇ ਵਿਭਿੰਨ ਪ੍ਰਕਾਰਾਂ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕੰਕਰੀਟ ਦੀ ਵਰਤੋਂ ਹੁੰਦੀ ਹੈ। ਕੰਕਰੀਟ ਦੇ ਕਈ ਗ੍ਰੇਡਸ ਹੁੰਦੇ ਹਨ। ਇਹ ਗ੍ਰੇਡਸ ਕੀ ਹੁੰਦੇ ਹਨ, ਇਹਨਾਂ ਦੀ ਕੀ ਵਰਤੋਂ ਹੁੰਦੀ ਹੈ, ਆਓ ਹੁਣ ਇਹ ਗੱਲਾਂ ਜਾਣਦੇ ਹਾਂ। ਕੰਕਰੀਟ ਦੇ ਗ੍ਰੇਡ ਸੀਮੈਂਟ, ਰੇਤਾ ਅਤੇ ਬਜਰੀ ਦੇ ਮਿਸ਼ਰਣ ਦੇ ਵਿਸ਼ੇਸ਼ ਅਨੁਪਾਤ ਹੁੰਦੇ ਹਨ, ਜੋ ਸਟਰਕਚਰ ਨੂੰ ਮਜ਼ਬੂਤੀ ਦੀਆਂ ਲੋੜਾਂ ਤੇ ਨਿਰਭਰ ਕਰਦੇ ਹਨ। ਇਹ ਆਮ ਤੌਰ ਤੇ 5 ਦੇ ਮਲਟੀਪਲ ਜਾਂ ਗੁਣਜ ਹੁੰਦੇ ਹਨ, ਜਿਵੇਂ ਕਿ M10, M15, M20। ਇਸ ਵਿੱਚ M10 ਦਾ ਭਾਵ ਕੰਕਰੀਟ ਦੀ ਕੰਪਰੈਸਿਵ ਤਾਕਤ 28 ਦਿਨਾਂ ਦੀ ਤਰਾਈ ਤੋਂ ਬਾਅਦ 10 ਨਿਊਟਨ ਪਰ mm ਸਕੁਆਇਰ ਜਾਂ 10 MPa ਹੁੰਦੀ ਹੈ। ਆਮ ਤੌਰ ਤੇ ਗ੍ਰੇਡ M10 ਤੋਂ M25 ਵਾਲੇ ਕੰਕਰੀਟ ਦੀ ਵਰਤੋਂ ਹੁੰਦੀ ਹੈ। ਭਾਰਤ ਵਿੱਚ ਘਰਾਂ ਦੇ ਨਿਰਮਾਣ ਲਈ ਅਕਸਰ M20 ਤੋਂ M25 grade ਦੇ ਕੰਕਰੀਟ ਦੀ ਵਰਤੋਂ ਹੁੰਦੀ ਹੈ। ਉਸ ਤੋਂ ਉੱਪਰ ਦੇ ਕੰਕਰੀਟ ਖਾਸ ਡਿਜ਼ਾਈਨ ਮਿਕਸ ਹੁੰਦੇ ਹਨ, ਜੋ ਉੱਚੀਆਂ ਇਮਾਰਤਾਂ ਅਤੇ ਪਾਣੀ ਦੇ ਨੇੜੇ ਹੋਣ ਵਾਲੇ ਨਿਰਮਾਣ ਜਿਵੇਂ ਡੈਮ, ਪੁਲ, ਰਿਜ਼ਰਵਾਇਰ ਵਿੱਚ ਲੱਗਦੇ ਹਨ। ਚਲੋ ਦੇਖਦੇ ਹਾਂ ਕਿ ਇਹਨਾਂ ਗ੍ਰੇਡਾਂ ਵਿੱਚ ਸੀਮੈਂਟ, ਰੇਤਾ, ਬਜਰੀ ਦਾ ਕੀ ਅਨੁਪਾਤ ਹੁੰਦਾ ਹੈ। M10 1:3:6, M15 1:2:4, M20 1:1.5:3, M25 1:1:2। ਤਾਂ ਇਹ ਸਨ ਕੁਝ ਜ਼ਰੂਰੀ ਗੱਲਾਂ ਕੰਕਰੀਟ ਦੇ ਗ੍ਰੇਡਾਂ ਬਾਰੇ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟਰਾਟੈਕ ਦੀ ਤਰਫੋਂ।